ਹਾਂਜੀ ਯਾਰੋ, ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹੈਗੇ। ਆਹ ਆਪਣਾ ਮੂੰਗੀ ਵਾਲਾ ਵਾਹਣ ਹੈਗਾ, ਦੋ ਵਾਰ ਵਾਹਿਆ ਵਾ ਇਹ, ਪੱਟਾਂ ਪੁੱਟਾਂ ਪਾ ਕੇ ਓਕੇ ਕੀਤਾ ਵਾ। ਅੱਜ ਆਪਾਂ ਇਹਦੇ ਵਿੱਚ ਨਾ ਯੂਰੀਆ ਰੇਹ ਪਾਉਣੇ ਹੈਗੇ ਤੇ ਕਿੱਲੇ ਦੀਆਂ ਦੋ ਬੋਰੀਆਂ ਪਾਵਾਂਗੇ, ਚਾਰ ਗੱਟੇ ਪਾ ਦਾਂਗੇ ਇਹਦੇ ਵਿੱਚ ਜਾਂ ਪੰਜ ਪਾ ਦਾਂਗੇ। ਤੇ ਇਹ ਆਪਾਂ ਕੱਦੂ ਤੋਂ ਪਹਿਲਾਂ ਮਤਲਬ ਸਿੱਟ ਦਾਂਗੇ, ਫਿਰ ਥੋੜ੍ਹਾ ਜਿਹਾ ਹੋਸਾ ਹੋਸਾ ਹਲਾਂ ਨਾਲ ਵਾਹ ਦਾਂਗੇ ਤੇ ਸਾਰੇ ਵਾਹਣ 'ਚ ਰੇਹ ਖਿੰਡ ਜੂਗੀ, ਰਲ ਜੂਗੀ ਤੇ ਫਿਰ ਪਾਣੀ ਛੱਡਾਂਗੇ। ਪਾਈਏ ਗੱਟੇ?
ਹੂੰ, ਖੁੱਲ੍ਹ ਗਏ ਗੱਟੇ ਬਸ।
ਹਾਂਜੀ ਬਾਈ, ਹੁਣ ਆਪਾਂ ਇਹਦੇ ਵਿੱਚ ਚਾਰ ਗੱਟੇ ਰੇਹ ਦੇ ਪਾ ਲਏ ਸੀ, ਕਿੱਲੇ ਦੇ ਦੋ ਗੱਟੇ ਪਾਵਾਂਗੇ, ਦੋ ਕਿੱਲੇ ਸਿੱਟ ਕੇ ਫੇਰ ਪਾਵਾਂਗੇ। ਊਂ ਗੱਟੇ ਇਹਦੇ ਵਿੱਚ ਛੇ ਪੈ ਜਾਂਦੇ ਆ ਵਿੱਚ। ਤੇ ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ ਕਿਵੇਂ ਚੱਲਦੀ ਆ। ਤੋਰ ਬ- ਬੰਟੀ। ਹਾਂਜੀ ਬਾਈ, ਹੁਣ ਆਪਾਂ ਚਲਾਤੀ ਟੀਪ, ਰੇਹ ਸੁੱਟਣ ਲੱਗ ਗਏ ਆ, ਦੇਖ ਸਕਦੇ ਹੋ ਤੁਸੀਂ। ਉਧਰੋਂ ਪੂਰੀ ਵੱਟ ਨਾ ਜਾਂਦੀ ਆ ਵਧੀਆ ਪੂਰੀ। ਇਹ ਬਾਈ ਆਪਣਾ ਨਾ ਦਸ ਕਰਮਾ ਥਾਂ ਲੈ ਕੇ ਜਾਂਦੀ ਹੈਗੀ, ਕਿੱਲੇ ਦੇ ਚਾਰ ਗੇੜੇ।
ਚਾਰ ਗੇੜੇ ਲਾਉਂਦੇ ਕਿੱਲੇ।
ਇੱਥੇ ਹੌਲੀ ਕਰ ਲਿਆ ਕਰ, ਰੇਸ ਘਟਾ ਦਿੰਨੇ ਆ। ਵਿੱਚ ਬੰਦੇ ਕਹਿੰਦੇ ਨੇ ਦੂਜੇ ਦੇ ਵਾਹਣ 'ਚ ਜਾਂਦੀ ਆ, ਉਹ ਕਰਦੇ, ਇੱਥੇ ਮੱਥੇ ਤੇ ਆ ਕੇ ਰੇਸ ਘਟਾ ਦੇ। ਟਾਪ ਲੋ ਗੇਅਰ ਹੈਗਾ, ਪੰਦਰਾਂ ਸੌ ਆਰਪੀਐਮ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈਗਾ। ਦੋ ਘੰਟਿਆਂ ਦਾ ਕੰਮ ਪੰਦਰਾਂ ਮਿੰਟਾਂ 'ਚ ਨਿਬੇੜ ਦਿੰਦੀ ਹੈਗੀ, ਨਾਲੇ ਲੇਬਰ ਦੀ ਬਚਤ ਆ।
ਅਸੀਂ ਤਾਂ ਝੋਲੇ ਭਰ ਕੇ ਭੁੱਲ ਗਏ।
ਹੁਣ ਦੋ ਦੋ ਗੱਟੇ ਬਾਈ ਉੱਤੇ ਪਾ ਦਾਂਗੇ, ਇੱਕ ਇੱਕ ਗੱਟਾ ਫੇਰ ਸੁੱਟਾਂਗੇ ਟਰੈਕਟਰ ਨਾਲ। ਪਤਲੇ ਟਾਇਰ ਪਾਏ ਹੋਏ ਹੈਗੇ, ਉਹ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਈ, ਹੁਣ ਆਪਾਂ ਕਰਤਾ ਫਿਨਿਸ਼ ਕੰਮ ਸਾਰਾ, ਓਕੇ ਦੀਆਂ ਰਿਪੋਰਟਾਂ। ਚਾਰ ਕਿੱਲੇ ਸੀਗੇ ਵਾਹਣ ਤੇ ਨਿਬੇੜਤਾ ਸਾਰਾ ਕੰਮ। ਹੁਣ ਵਾਹੁਣ ਤੇ ਚਲਾਉਣਾ ਹੈ ਟਰੈਕਟਰ ਨੋਵੋ ਛੇ ਸੌ ਪੰਜ ਤੇਰਾਂ ਹਲ, ਸਹਿਣੇ ਵਾਲਿਆਂ ਦੇ ਬਣੇ ਹੋਏ ਆ ਬਈ ਇਹ।
ਕੁਝ ਵੀ ਨਾ ਤੈਥੋਂ ਵੇ ਛੁਪਾਇਆ, ਕੁਝ ਵੀ ਨਾ ਤੈਥੋਂ ਵੇ ਛੁਪਾਇਆ, ਮੈਂ ਸਹੁੰ ਖਾ ਕੇ ਦੱਸ ਮਿੱਤਰਾ, ਤੂੰ ਸਹੁੰ ਖਾ ਕੇ ਦੱਸ ਮਿੱਤਰਾ, ਮੈਨੂੰ ਤੀਆਂ ਚ ਮਿਲਣ ਕਿਉਂ ਨਹੀਂ ਆਇਆ? ਤੀਆਂ ਚ ਮਿਲਣ ਕਿਉਂ ਨਹੀਂ ਆਇਆ? ਕੁੜੀ ਮੇਰੀ ਵਿਆਹੀ ਜਾਵੇ ਬਾਹਰ, ਪਿੱਛੋਂ ਜਾਵਾਂਗੇ ਕੈਨੇਡਾ ਅਸੀਂ ਸਾਰਾ ਪਰਿਵਾਰ। ਸੂਝ ਬਾਪੂ ਦੀ ਕੁੜੀ ਮੇਰੀ ਵਿਆਹੀ ਜਾਵੇ ਬਾਹਰ, ਪਿੱਛੋਂ ਜਾਵਾਂਗੇ ਕੈਨੇਡਾ ਅਸੀਂ ਸਾਰਾ ਪਰਿਵਾਰ। ਪੈ ਜਾਣਗੀਆਂ ਤੇਰੇ ਕੋਲੋਂ ਦੂਰੀਆਂ, ਵੇ ਪੈ ਜਾਣਗੀਆਂ ਤੇਰੇ ਕੋਲੋਂ ਦੂਰੀਆਂ, ਵਸਾਂ ਸੀ ਮੈਂ ਕੰਧ ਬਿੰਦ ਦਾ। ਲਿਆ ਕੇ ਮਾਸੀ ਨੇ ਕੈਨੇਡਾ ਵਿੱਚੋਂ ਗੱਭਰੂ ਵੇ ਵਾਰਸ ਬਣਾ ਦੇ ਬਿੰਦ ਦਾ। ਲਿਆ ਕੇ ਮਾਸੀ ਨੇ।